ਤੇ ਬਾਈ ਥਣਾ ਥੁਣਾ ਦੀ ਕਿਵੇਂ ਹੈਗੀ, ਸਾਫ ਆ?
ਵਧੀਆ ਸਾਫ ਆ ਬਾਈ ਥਣਾ ਦਾ ਇੱਕ ਨੰਬਰ।
ਧਾਰ ਧੂਰ ਚਾਰੇ ਥਣਾਂ 'ਚ ਵਧੀਆ ਹੁੰਦੀ ਆ?
ਵਧੀਆ, ਇੱਕ ਇੱਕ ਨੰਬਰ ਆ ਬਾਈ ਸਾਰਾ ਬਾਈ।
ਠੀਕ ਆ। ਲੈ ਵੀ ਬਾਈ ਕਹਿੰਦਾ ਥਣਾਂ 'ਚ ਧਾਰ ਧੂਰ ਜਮਾ ਇੱਕ ਨੰਬਰ ਆਉਂਦੀ ਹੈਗੀ, ਦੇ ਸਕਦੇ ਹੋ ਤੁਸੀਂ ਲੇਵਲ ਹਨਾ। ਥਣ ਵਧੀਆ ਹੈਗੇ ਤੇ ਇੱਕੋ ਜਿਹੇ ਥਣ ਆ ਬਈ ਚਾਰੇ ਹਨਾ?
ਹਾਂ ਜਾਂ ਇੱਕੋ ਹੀ ਆ ਬਾਈ।
ਠੀਕ ਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਲਓ ਵੀ ਦੋਸਤੋ, ਤੋਕੜ ਗੱਭਣ ਮੱਝ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ ਅੱਜ। ਬਹੁਤ ਜਿਹੜੀ ਮੰਗ ਰਹਿੰਦੀ ਹੈ ਹਨਾ ਤੋਕੜ ਗੱਭਣਾਂ ਦੀ। ਕਿੰਨੇ ਚਿਰ ਦੀ ਗੱਭਣ ਆ ਗਈ, ਕਿੰਨਵੇਂ ਸੂਏ ਸੂਣਾ ਇਹਨੇ, ਕਿੰਨਾ ਦੁੱਧ ਕੱਢਦੀ ਰਹੀ ਆ ਪਹਿਲੇ ਸੂਏ ਜਾਂ ਦੂਜੇ ਸੂਏ ਸੂਈ ਹੋਈ ਆ ਪਹਿਲਾਂ, ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ। ਤੇ ਬਾਈ ਕੋਲੇ ਘਰ ਦੀ ਝੋਟੀ ਹੈਗੀ, ਦੇਖ ਸਕਦੇ ਹੋ ਤੁਸੀਂ, ਖੜੀ ਨੂੰ ਚੈੱਕ ਆਊਟ ਕਰ ਸਕਦੇ ਹੋ, ਬਾਡੀ ਬਣਤਰ ਦੀ ਹਨਾ, ਫੇਸ ਫੂਸ ਦੀ, ਸਿੰਗਾਂ ਸੁੰਗਾਂ ਦੀ ਚੈੱਕ ਕਰ ਸਕਦੇ ਹੋ ਤੁਸੀਂ। ਅੱਜ ਆਪਾਂ ਵੀਡੀਓ ਬਣਾਉਣ ਪਹੁੰਚਿਆ ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਏ ਜਾਂਦੀ ਮੌੜ। ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣੇ ਆਪਾਂ ਤੇ ਲੈਣੇ ਬਾਈ ਤੋਂ ਡਿਟੇਲ। ਤੋਰ ਦੇ ਬਾਈ, ਤੋਰ ਕੇ ਦਿਖਾ ਦੇ। ਤੋਰਦੇ ਨੂੰ ਤੁਸੀਂ ਚੈੱਕ ਕਰ ਲਿਓ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਜਿਹੜੀ ਮੰਗ ਬਹੁਤ ਰਹਿੰਦੀ ਹੈ ਤੋਕੜ ਗੱਭਣਾਂ ਦੀ ਹਨਾ। ਘਰੇਲੂ ਮੱਝ ਆ ਗਈ ਬਾਈਆਂ ਕੋਲੇ, ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਡੀ ਬਣਤਰ ਦੀ ਤੁਸੀਂ ਚੈੱਕ ਕਰ ਸਕਦੇ ਹੋ, ਤੁਰਦੀ ਨੂੰ, ਪਿੱਠ ਪੁੜੇ ਨੂੰ ਹਨਾ ਦੇ ਸਕਦੇ ਹੋ। ਪੂਰੀ ਐਨ ਰੋਈ ਡਾਢੀ ਹੈਗੀ। ਬਾਕੀ ਦੇ ਘਰੇ ਪਸ਼ੂ ਜਿਹੜੇ ਬਾਈ ਕੋਲੇ ਵਧੀਆ ਰੱਖੇ ਹੋਏ ਆ ਹਨਾ, ਸਾਰੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਲਿਆ ਬਾਈ ਲਿਆ, ਮੋੜ ਲਿਆ। ਕਿੰਨਾ ਦੁੱਧ ਦੱਧ ਕੱਢਦੀ ਰਹੀ ਹੈ, ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਆਪਾਂ ਲੈ ਕੇ ਦੇਵਾਂਗੇ, ਕੀ ਮੁੱਲ ਕਰਦਾ ਹਨਾ, ਸਾਰੀ ਡਿਟੇਲ ਨੰਬਰ ਤੁਹਾਨੂੰ ਲੈ ਕੇ ਦੇਵਾਂ ਬਾਈ ਦਾ, ਦੇ ਸਕਦੇ ਹੋ ਤੁਸੀਂ, ਤੁਰਦੀ ਚੈੱਕ ਕਰ ਲਿਓ। ਕਿੰਨੇ ਚਿਰ ਦੀ ਗੱਭਣ ਆ, ਸਾਰੀ ਡਿਟੇਲ ਲੈਣੇ ਬਾਈ ਤੋਂ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਦਾ?
ਸਤਿ ਸ਼੍ਰੀ ਅਕਾਲ ਬਾਈ। ਧਰਮਪ੍ਰੀਤ ਮੇਰਾ ਨਾਂ ਜੀ, ਪਿੰਡ ਚੌਕ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਚੌਕੇ ਆ, ਜ਼ਿਲ੍ਹਾ ਬਠਿੰਡਾ ਨਾ, ਤਹਿਸੀਲ ਮੌੜ ਰਹਿ ਜਾਂਦੀ ਆ।
ਮੌੜ ਹਾਂ ਬਾਈ।
ਕਿੰਨੇ ਸੂਏ ਸੂਈ ਹੋਈ ਆ ਬਾਈ ਪਹਿਲਾਂ?
ਪਹਿਲੇ ਸੂਏ ਸੂਈ ਹੋਈ ਆ, ਦੂਜੇ ਵਾਸਤੇ ਗੱਭਣਾ, ਛੇ ਮਹੀਨੇ ਗੱਭਣ ਹੋਈ ਦਸ ਤਰੀਕ ਨੂੰ ਬਾਈ।
ਆਹ ਦਸ ਤਰੀਕ ਨੂੰ ਛੇ ਮਹੀਨੇ ਹੋ ਜਾਣਗੇ।
ਹਾਂ, ਚੈੱਕ ਪਾਸ।
ਠੀਕ ਆ, ਚੈੱਕ ਪਾਸ ਆ, ਤਸੱਲੀ ਕਰਕੇ।
ਦੁੱਧ ਬਾਰਾਂ ਕਿਲੋ, ਹਾਂ ਦੁੱਧ ਬਾਰਾਂ ਕਿਲੋ ਚੋਇਆ ਆਪਾਂ ਪਹਿਲੇ ਸੂਏ।
ਪਹਿਲੇ ਸੂਏ ਬਾਰਾਂ ਕਿਲੋ ਚੋਇਆ, ਠੰਡੀ ਸੀਲ ਆ ਜਮਾ?
ਹਾਂ ਹਾਂ, ਵਧੀਆ ਸੀਲ ਆ ਬਾਈ।
ਠੀਕ ਆ। ਲੈ ਵੀ ਬਾਈ ਕਹਿੰਦਾ ਠੰਡੀ ਸੀਲ ਆ ਗਈ। ਪਿੱਠ ਪੁੜੇ ਤੁਹਾਨੂੰ ਕਿਰਾ ਦਿਖਾ ਦਿੰਦੇ ਆਪਾਂ। ਛੇ ਮਹੀਨੇ ਹੋ ਜਾਣਗੇ ਗੱਭਣ ਨੂੰ ਦਸ ਤਰੀਕ ਨੂੰ। ਪਹਿਲੇ ਸੂਏ ਬਾਈ ਕਹਿੰਦਾ ਬਾਰਾਂ ਕਿਲੋ ਦੁੱਧ ਦਿੱਤਾਗਾ। ਦੇ ਸਕਦੇ ਹੋ ਤੁਸੀਂ, ਬੋਡੀ ਬਣਤਰ ਦੀ ਬਹੁਤ ਸੋਹਣੀ ਫੇਸ ਫੂਸ ਕੁਆਲਿਟੀ ਦੀ ਹਨਾ। ਤੇ ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਰੱਖਦਾ?
ਰੇਟ ਅੱਸੀ ਹਜ਼ਾਰ ਰੁਪਇਆ ਮੰਗਦੇ ਆ ਬਾਈ, ਪਚੱਤਰ ਹਜ਼ਾਰ ਦੀ ਹਾਂ ਨਾ ਗਈ।
ਠੀਕ ਆ, ਪਝੱਤਰ ਹਜ਼ਾਰ ਦੀ ਹਾਂ ਨਾ ਆ ਗਈ।
ਹਾਂ
ਇੱਕ ਵਾਰੀ ਹੋਰ ਦਿਖਾ ਦੇ ਤੋਰ ਕੇ ਮਾੜੀ ਜੀ। ਲੈ ਵੀ ਤੁਰਦੀ ਇੱਕ ਵਾਰੀ ਤੁਹਾਨੂੰ ਆਪਾਂ ਹੋਰ ਦਿਖਾ ਦਿੰਦੇ ਆਗੇ। ਪਝੱਤਰ ਹਜ਼ਾਰ ਦੀ ਹਾਂ ਨਾ ਆ ਗਈ, ਅੱਸੀ ਹਜ਼ਾਰ ਬਾਈ ਮੁੱਲ ਕਰਦਾਗਾ। ਝੋਟੀ ਆ ਗਈ ਵਧੀਆ ਬੰਨ ਵਾਲੀ ਆ ਗਈ। ਮੰਨ ਲਓ ਦੂਜੇ ਸੂਏ ਇਹ ਝੋਟੀ ਨੇ ਉਸ ਹਿਸਾਬ ਨਾਲ ਇਹ ਡੇਢ ਲੱਖ ਦੇ ਲਵੇ ਲਾਉਣੇ ਝੋਟੀ ਜਾਊਗੀ। ਮੰਨ ਲਓ ਵੀ ਬਾਰਾਂ ਕਿਲੋ ਬਾਈ ਦੁੱਧ ਕਹਿੰਦਾਗਾ ਪਹਿਲੇ ਸੂਏ, ਤੇ ਜੇ ਚੌਦਾਂ ਪੰਦਰਾਂ ਕਿਲੋ ਦੁੱਧ ਕੱਢ ਗਈ ਇਹ ਦੂਜੇ ਸੂਏ, ਤਾਂ ਵੀ ਇਹ ਡੇਢ ਲੱਖ ਦੀ ਝੋਟੀ ਆ ਬਣਨ ਵਾਲੀ ਆ। ਛੇ ਮਹੀਨਿਆਂ ਦੀ ਗੱਭਣ, ਦਸ ਤਰੀਕ ਨੂੰ ਹੋ ਜਾਣਗੇ ਛੇ ਮਹੀਨੇ ਇਹਨੂੰ ਪੂਰੇ ਗੱਭਣ ਨੂੰ। ਤੇ ਬਾਈ ਮੌਕੇ ਤੇ ਮਾਨਤਾਨ ਹੋ ਜੂ ਪਝੱਤਰ ਹਜ਼ਾਰ ਚੋਂ?
ਹਾਂ ਬਾਈ, ਹਾਂ ਹੋਈ ਬਾਈ।
ਠੀਕ ਆ। ਲੈ ਵੀ ਬਾਈ ਕਹਿੰਦਾ ਪਝੱਤਰ ਹਜ਼ਾਰ ਚੋਂ ਵੀ ਆਪਾਂ ਮਾਨਤਾਨ ਕਰ ਦਿਆਂਗੇ। ਤੇ ਬਾਈ ਰੇ ਆਹ ਨੰਬਰ ਬੋਲ ਦੇ ਆਪਣਾ।
ਉਨਾਸੀ ਅੱਠ ਸੌ ਅਠਾਹਠ ਸਤਾਰਾਂ ਦੋ ਸੌ
ਨਾ ਉਨਾਸੀ ਅੱਠ ਸੌ ਅਠਾਹਠ ਸਤਾਰਾਂ ਦੋ ਸੌ ਚੌਂਤੀ।
ਸਤਾਰਾਂ ਦੋ ਸੌ ਚੌਂਤੀ।
ਲੈ ਵੀ ਇਹ ਬਾਈ ਦਾ ਨੰਬਰ ਹੈਗਾ, ਜੇ ਕਿਸੇ ਭਰਾ ਨੇ ਲੈਣੀ ਹੈ। ਤੋਕੜ ਗੱਭਣ ਝੋਟੀ ਹੈਗੀ, ਪਹਿਲੇ ਸੂਏ ਸੂਈ ਹੋਈ ਆ। ਫੇਸ ਕੁਆਲਿਟੀ ਤੁਹਾਨੂੰ ਆਪਾਂ ਇੱਕ ਵਾਰੀ ਫੇਰ ਚੈੱਕ ਕਰਾਉਂਦੇ ਹਾਂ ਬੋਡੀ ਬਣਤਰ ਦੀ। ਤੇ ਬਾਈ ਥਣਾ ਥੁਣਾ ਦੀ ਕਿਵੇਂ ਹੈਗੀ, ਸਾਫ ਆ?
ਵਧੀਆ ਸਾਫ ਆ ਬਾਈ ਥਣਾ ਦਾ ਇੱਕ ਨੰਬਰ।
ਧਾਰ ਧੂਰ ਚਾਰੇ ਥਣਾਂ 'ਚ ਵਧੀਆ ਹੁੰਦੀ ਆ?
ਵਧੀਆ, ਇੱਕ ਇੱਕ ਨੰਬਰ ਆ ਬਾਈ ਸਾਰਾ ਬਾਈ।
ਠੀਕ ਆ। ਲੈ ਵੀ ਬਾਈ ਕਹਿੰਦਾ ਥਣਾਂ 'ਚ ਧਾਰ ਧੂਰ ਜਮਾ ਇੱਕ ਨੰਬਰ ਆਉਂਦੀ ਹੈਗੀ, ਦੇ ਸਕਦੇ ਹੋ ਤੁਸੀਂ ਲੇਵਲ ਹਨਾ। ਥਣ ਵਧੀਆ ਹੈਗੇ ਤੇ ਇੱਕੋ ਜਿਹਾ ਥਣ ਬਈ ਚਾਰੇ ਹਨਾ?
ਹਾਂ ਜਾਂ ਇੱਕੋ ਹੀ ਆ ਬਾਈ।
ਠੀਕ ਆ। ਤੇ ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ, ਨੰਬਰ ਜਿਹੜਾ ਆਪਾਂ ਸਕਰੀਨ ਤੇ ਵੀ ਚਲਾ ਦਾਂਗੇ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ। ਆ ਪਹਿਲੇ ਸੂਏ ਝੋਟੀ ਸੂਈ ਹੋਈ ਹੈਗੀ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਹੋਰ ਡਿਟੇਲ ਲੈ ਕੇ ਤਸੱਲੀ ਕਰਕੇ ਛੇ ਮਹੀਨੇ ਚੈੱਕ ਕਰਕੇ ਜਾ ਸਕਦੇ ਹੋ। ਠੀਕ ਹੈ ਜੀ, ਧੰਨਵਾਦ।